ਦਿੱਲੀ ਦੇ ਪੰਜਾਬ ਬਾਗ ਦੀ ਇੱਕ ਸ਼ਾਂਤ ਜਿਹੀ ਗਲੀ ਵਿੱਚ ਪੁਰਾਣੀ ਜਿਹੀ ਕੋਠੀ ਸੀ। ਦਰਵਾਜ਼ੇ 'ਤੇ ਇੱਕ ਨੇਮ ਪਲੇਟ ਲੱਗੀ ਸੀ, ਸਰਦਾਰਨੀ ਗੁਰਤੇਜ ਕੌਰ ਤੇ ਫੈਮਿਲੀ। ਗੁਰਤੇਜ ਕੌਰ ਦੀ ਜ਼ਿੰਦਗੀ ਕਹਾਣੀ ਵਾਂਗ ਸੀ। ਸੱਤਰ ਸਾਲ ਦੀ ਉਮਰ ਵਿੱਚ ਵੀ ਉਹਨਾਂ ਦੀਆਂ ਅੱਖਾਂ ਵਿੱਚ ਇੱਕ ਅਲੱਗ ਜਿਹੀ ਚਮਕ ਸੀ, ਜਿਸ ਵਿੱਚ ਤਜਰਬਾ ਵੀ ਸੀ ਤੇ ਅਸਰਦਾਰ ਸ਼ਖਸੀਅਤ ਦਾ ਘਮੰਡ ਵੀ। ਉਹ ਪੰਜਾਬ ਦੇ ਇੱਕ ਮਿਡਲ ਕਲਾਸ ਘਰ ਵਿੱਚ ਪੈਦਾ ਹੋਈ। ਪਿਤਾ ਇੱਕ ਸਕੂਲ ਟੀਚਰ ਤੇ ਮਾਂ ਘਰ ਸੰਭਾਲਣ ਵਾਲੀ ਔਰਤ। ਛੋਟੇ ਜਿਹੇ ਘਰ ਵਿੱਚ ਚਾਰ ਬੱਚੇ। ਜ਼ਿੰਦਗੀ ਆਸਾਨ ਨਹੀਂ ਸੀ। ਵੀਹ ਸਾਲ ਦੀ ਉਮਰ ਵਿੱਚ ਵਿਆਹ ਹੋ ਗਿਆ। ਦਿੱਲੀ ਦੇ ਪੰਜਾਬ ਬਾਗ ਵਿੱਚ ਨਵਾਂ ਬਸੇਰਾ। ਪਤੀ ਬਲਵੰਤ ਰਾਏ ਇੱਕ ਸਰਕਾਰੀ ਕਲਰਕ ਸੀ। ਜ਼ਿਆਦਾ ਪੈਸੇ ਨਹੀਂ ਸੀ, ਪਰ ਗੁਰਤੇਜ ਕੌਰ ਖੁਸ਼ ਸੀ। ਗੁਰਜੰਟ ਦੇ ਜਨਮ ਤੋਂ ਬਾਅਦ ਉਹਨਾਂ ਦਾ ਘਰ ਪਿਆਰ ਨਾਲ ਭਰ ਗਿਆ। ਪਰ ਕਿਸਮਤ ਨੇ ਪਲਟੀ ਖਾਈ। ਵਿਆਹ ਦੇ ਸਿਰਫ ਬਾਰਾਂ ਸਾਲ ਬਾਅਦ ਹੀ ਬਲਵੰਤ ਰਾਏ ਨੂੰ ਹਾਰਟ ਅਟੈਕ ਹੋਇਆ ਤੇ ਉਹਨਾਂ ਦੀ ਮੌਤ ਹੋ ਗਈ। ਉਸ ਵਕਤ ਗੁਰਜੰਟ ਸਿਰਫ ਦਸ ਸਾਲ ਦਾ ਸੀ। ਉਸ ਦਿਨ ਗੁਰਤੇਜ ਕੌਰ ਪੂਰੀ ਤਰ੍ਹਾਂ ਟੁੱਟ ਗਈ, ਪਰ ਉਸਨੇ ਫੈਸਲਾ ਕੀਤਾ ਕਿ ਗੁਰਜੰਟ ਨੂੰ ਬਿਨਾਂ ਬਾਪ ਦੇ ਹੋਣ ਦਾ ਦੁੱਖ ਕਦੇ ਮਹਿਸੂਸ ਨਹੀਂ ਹੋਣ ਦੇਵਾਂਗੀ। ਉਸਨੇ ਆਪਣੀ ਪੜ੍ਹਾਈ ਦੁਬਾਰਾ ਸ਼ੁਰੂ ਕੀਤੀ, ਆਪਣਾ ਗ੍ਰੈਜੂਏਸ਼ਨ ਕੰਪਲੀਟ ਕੀਤਾ ਤੇ ਇੱਕ ਛੋਟੀ ਜਿਹੀ ਕੰਪਨੀ ਸ਼ੁਰੂ ਕਰ ਦਿੱਤੀ। ਸ਼ੁਰੂ ਵਿੱਚ ਕੰਮ ਛੋਟੇ ਪੱਧਰ 'ਤੇ ਸੀ। ਗਲੀ ਦੇ ਦੁਕਾਨਦਾਰ, ਦਰਜੀ, ਕੋਚਿੰਗ ਸੈਂਟਰ ਸਭ ਨੂੰ ਮਾਲ ਸਪਲਾਈ ਕਰਨਾ। ਪਰ ਗੁਰਤੇਜ ਕੌਰ ਦਾ ਇੱਕ ਗੋਲਡਨ ਰੂਲ ਸੀ, ਇਮਾਨਦਾਰੀ ਤੇ ਮਿਹਨਤ ਦਾ ਕੋਈ ਫੇਰ ਬਦਲ ਨਹੀਂ। ਹੌਲੀ-ਹੌਲੀ ਉਹਨਾਂ ਦਾ ਕੰਮ ਵੱਧਦਾ ਗਿਆ। ਗੁਰਜੰਟ ਵੀ ਬੜੇ ਸਕੂਲ ਵਿੱਚ ਗਿਆ। ਗੁਰਤੇਜ ਕੌਰ ਨੇ ਕਦੇ ਵੀ ਸਮਝੌਤਾ ਨਹੀਂ ਕੀਤਾ, ਨਾ ਹੀ ਆਪਣੇ ਲਈ ਤੇ ਨਾ ਹੀ ਆਪਣੇ ਪੁੱਤ ਲਈ। ਚਾਲੀ ਸਾਲ ਦੀ ਉਮਰ ਤੱਕ ਉਹਨਾਂ ਦੀ ਕੰਪਨੀ ਇੱਕ ਫਰਮ ਬਣ ਗਈ। ਕਲਾਇੰਟ ਛੋਟੇ ਦੁਕਾਨਦਾਰਾਂ ਤੋਂ ਬੜੇ ਬਿਜ਼ਨਸਮੈਨ ਤੱਕ ਪਹੁੰਚ ਗਏ ਤੇ ਹੁਣ ਸੱਤਰ ਸਾਲ ਦੀ ਉਮਰ ਵਿੱਚ ਉਹਨਾਂ ਨੇ ਆਪਣੀ ਫਰਮ ਇੱਕ ਮਲਟੀਨੈਸ਼ਨਲ ਕੰਪਨੀ ਨੂੰ ਵੇਚ ਦਿੱਤੀ ਸੀ, ਦੋ ਸੌ ਕਰੋੜ ਵਿੱਚ। ਇਹ ਸਿਰਫ ਇੱਕ ਪੈਸਾ ਨਹੀਂ ਸੀ, ਇਹ ਉਹਨਾਂ ਦੀ ਪੂਰੀ ਜ਼ਿੰਦਗੀ ਦਾ ਸੰਘਰਸ਼ ਤੇ ਜਿੱਤ ਦਾ ਇਨਾਮ ਸੀ। ਇਸ ਜਿੱਤ ਨੂੰ ਸੈਲੀਬ੍ਰੇਟ ਕਰਨ ਲਈ ਉਹਨਾਂ ਦੇ ਪੁੱਤ ਗੁਰਜੰਟ ਨੇ ਇੱਕ ਰਿਟਾਇਰਮੈਂਟ ਪਾਰਟੀ ਰੱਖੀ। ਜਗ੍ਹਾ ਦਿੱਲੀ ਦਾ ਇੱਕ ਫਾਈਵ ਸਟਾਰ ਹੋਟਲ। ਗੁਰਜੰਟ ਅਤੇ ਉਸਦੀ ਪਤਨੀ ਜੋਤੀ ਨੇ ਸਾਰੇ ਅਰੇਂਜਮੈਂਟਸ ਸੰਭਾਲੇ। ਉਹ ਬਹੁਤ ਉਤਸ਼ਾਹਿਤ ਸੀ, ਪਰ ਜੋਤੀ ਦੇ ਚਿਹਰੇ 'ਤੇ ਹਮੇਸ਼ਾ ਦੀ ਤਰ੍ਹਾਂ ਇੱਕ ਆਰਟੀਫਿਸ਼ਲ ਮੁਸਕਾਨ ਸੀ। ਗੁਰਤੇਜ ਕੌਰ ਨੇ ਆਪਣੇ ਆਪ ਨੂੰ ਕਿਹਾ, ਸ਼ਾਇਦ ਮੈਂ ਕੁਝ ਜ਼ਿਆਦਾ ਹੀ ਸੋਚਦੀ ਹਾਂ। ਪਰ ਜੋਤੀ ਦੇ ਚਿਹਰੇ 'ਤੇ ਹਮੇਸ਼ਾ ਉਹਨਾਂ ਨੂੰ ਕੁਝ ਅਜੀਬ ਜਿਹਾ ਲੱਗਦਾ, ਜਿਵੇਂ ਉਹ ਮੈਨੂੰ ਪਸੰਦ ਹੀ ਨਹੀਂ ਕਰਦੀ। ਗੁਰਜੰਟ ਇੱਕ ਆਮ ਬਿਜ਼ਨਸਮੈਨ ਹੀ ਬਣ ਸਕਿਆ।
ਐਮ ਬੀ ਏ ਕੀਤਾ ਸੀ ਉਸਨੇ, ਪਰ ਉਸ ਵਿੱਚ ਆਪਣੀ ਮਾਂ ਦੀ ਤਰ੍ਹਾਂ ਕੁਝ ਕਰ ਜਾਣ ਦਾ ਇਰਾਦਾ ਨਹੀਂ ਸੀ। ਜੋਤੀ ਬਹੁਤ ਦੂਰ ਦੇ ਸੁਪਨੇ ਦੇਖਣ ਵਾਲੀ ਔਰਤ ਸੀ। ਉਸ ਦਾ ਸ਼ੌਂਕ ਸੀ ਬ੍ਰੈਂਡਡ ਹੈਂਡਬੈਗਸ ਤੇ ਦਿੱਲੀ ਵਿੱਚ ਹਾਈ ਸੁਸਾਇਟੀ ਪਾਰਟੀ, ਹਰ ਵਕਤ ਫੋਨ, ਸ਼ਾਪਿੰਗ ਤੇ ਆਪਣੀ ਫਰੈਂਡਸ ਨਾਲ ਗੱਲਾਂ ਬਾਤਾਂ ਕਰਨਾ। ਗੁਰਤੇਜ ਨੂੰ ਕਦੇ ਲੱਗਦਾ ਕਿ ਗੁਰਜੰਟ ਜ਼ਿਆਦਾ ਜੋਤੀ ਦੇ ਕਬਜ਼ੇ ਵਿੱਚ ਹੈ ਤੇ ਜੋਤੀ ਨੂੰ ਪੈਸਾ, ਹਾਈ-ਫਾਈ ਲਾਈਫਸਟਾਈਲ ਸਭ ਤੋਂ ਜ਼ਿਆਦਾ ਪਿਆਰਾ ਹੈ। ਪਾਰਟੀ ਵਾਲੇ ਦਿਨ ਹੋਟਲ ਦਾ ਉਹ ਕਮਰਾ ਜਿੱਥੇ ਪਾਰਟੀ ਹੋ ਰਹੀ ਸੀ, ਰੌਸ਼ਨੀਆਂ ਨਾਲ ਜਗਮਗਾ ਰਿਹਾ ਸੀ। ਬਹੁਤ ਜ਼ਿਆਦਾ ਚਹਿਲ-ਪਹਿਲ ਸੀ। ਸ਼ਰਾਬ ਦੇ ਗਲਾਸ ਆਪਸ ਵਿੱਚ ਟਕਰਾ ਰਹੇ ਸੀ। ਹਰ ਪਾਸੇ ਲੋਕ ਗੁਰਤੇਜ ਕੌਰ ਦੀ ਤਾਰੀਫ਼ ਕਰ ਰਹੇ ਸੀ। ਵਾਹ ਗੁਰਤੇਜ ਕੌਰ ਜੀ, ਸੱਤਰ ਸਾਲ ਦੀ ਉਮਰ ਵਿੱਚ ਵੀ ਤੁਸੀਂ ਜੋ ਕਰ ਦਿਖਾਇਆ, ਉਸ ਦੀ ਮਿਸਾਲ ਨਹੀਂ ਮਿਲਦੀ। ਕੀ ਕਮਾਲ ਦਾ ਕਰੀਅਰ ਰਿਹਾ ਤੁਹਾਡਾ। ਸਾਡੀ ਜਨਰੇਸ਼ਨ ਦੇ ਲਈ ਆਦਰਸ਼ ਹੋ ਤੁਸੀਂ। ਗੁਰਤੇਜ ਕੌਰ ਇੱਕ ਸਿਲਕ ਦੀ ਕਾਂਜੀਵਰਮ ਸਾੜੀ ਵਿੱਚ ਆਈ ਸੀ। ਬਿਲਕੁਲ ਸਿੰਪਲ, ਪਰ ਸ਼ਾਨ ਨਾਲ। ਸਭ ਕੁਝ ਸੀ ਉੱਥੇ, ਪਰ ਗੁਰਤੇਜ ਕੌਰ ਦੇ ਅੰਦਰ ਇੱਕ ਅਜੀਬ ਜਿਹੀ ਬੇਚੈਨੀ ਸੀ। ਉਸ ਦੀ ਬੇਚੈਨੀ ਦੀ ਵਜ੍ਹਾ ਉਹਨਾਂ ਨੇ ਪਾਰਟੀ ਦੇ ਵਿੱਚ ਫੜ ਲਈ। ਜੋਤੀ ਆਪਣੇ ਹੱਥਾਂ ਨਾਲ ਜੂਸ ਦਾ ਗਿਲਾਸ ਸਰਵ ਕਰ ਰਹੀ ਸੀ। ਉਸਨੇ ਇੱਕ ਟਰੇ ਚੱਕੀ ਤੇ ਗੁਰਤੇਜ ਕੌਰ ਦਾ ਗਲਾਸ ਜੂਸ ਨਾਲ ਭਰਿਆ। ਜਦ ਉਸਨੇ ਟਰੇ ਥੱਲੇ ਰੱਖੀ, ਗੁਰਤੇਜ ਕੌਰ ਨੇ ਸਾਫ਼-ਸਾਫ਼ ਦੇਖਿਆ। ਜੋਤੀ ਨੇ ਆਪਣੇ ਪਰਸ 'ਚੋਂ ਇੱਕ ਛੋਟੀ ਜਿਹੀ ਬੋਤਲ ਕੱਢੀ ਤੇ ਚੁਪਕੇ ਨਾਲ ਇੱਕ ਦੋ ਬੂੰਦਾਂ ਗੁਰਤੇਜ ਦੇ ਗਲਾਸ ਵਿੱਚ ਸੁੱਟ ਦਿੱਤੀਆਂ। ਉਹ ਗਿਲਾਸ ਅੱਡ ਤੋਂ ਪਹਿਚਾਣਿਆ ਜਾ ਸਕਦਾ ਸੀ, ਕਿਉਂਕਿ ਉਸ 'ਤੇ ਇੱਕ ਛੋਟਾ ਜਿਹਾ ਸਟਿੱਕਰ ਸੀ। ਗੁਰਤੇਜ ਕੌਰ ਦੇ ਸਾਹ ਹੀ ਬਦਲ ਗਏ। ਧੜਕਣ ਜਿਵੇਂ ਰੁਕ ਗਈ ਹੋਵੇ। ਉਸ ਦੇ ਚਿਹਰੇ 'ਤੇ ਕੋਈ ਅਸਰ ਨਹੀਂ ਸੀ। ਉਹਨਾਂ ਦੇ ਦਿਮਾਗ ਵਿੱਚ ਬਸ ਇੱਕੋ ਗੱਲ ਚੱਲ ਰਹੀ ਸੀ, ਇਹ ਕੁੜੀ ਮੈਨੂੰ ਮਾਰਨ ਦੀ ਕੋਸ਼ਿਸ਼ ਕਰ ਰਹੀ ਹੈ। ਕਮਰੇ ਵਿੱਚ ਰੌਲਾ ਰੱਪਾ, ਹਾਸੀ ਮਜ਼ਾਕ ਦਾ ਮਾਹੌਲ ਸੀ। ਗਲਾਸ ਖੜਕਾਉਂਦੇ ਹੋਏ ਲੋਕ ਇੱਕ ਦੂਜੇ ਨਾਲ ਮਜ਼ਾਕ ਕਰ ਰਹੇ ਸੀ, ਪਰ ਗੁਰਤੇਜ ਕੌਰ ਦੇ ਦਿਲ ਵਿੱਚ ਇੱਕ ਤੂਫਾਨ ਚੱਲ ਰਿਹਾ ਸੀ। ਉਹਨਾਂ ਨੇ ਸਾਫ਼-ਸਾਫ਼ ਦੇਖਿਆ ਸੀ ਕਿ ਜੋਤੀ ਨੇ ਉਹਨਾਂ ਦੇ ਗਲਾਸ ਵਿੱਚ ਕੁਝ ਮਿਲਾਇਆ। ਸਟਿੱਕਰ ਵਾਲੇ ਗਲਾਸ ਨੂੰ ਉਹ ਪਹਿਚਾਣ ਗਈ ਸੀ। ਗੁਰਤੇਜ ਕੌਰ ਨੇ ਇੱਕ ਪਲ ਰੁਕ ਕੇ ਸੋਚਿਆ। ਫਿਰ ਉਹਨਾਂ ਦੇ ਦਿਮਾਗ ਵਿੱਚ ਇੱਕ ਪੁਰਾਣੀ ਗੱਲ ਘੁੰਮ ਗਈ, ਜੋ ਉਹਨਾਂ ਦੇ ਪਾਪਾ ਕਿਹਾ ਕਰਦੇ ਸੀ, ਇੱਕ ਸੱਪ ਨੂੰ ਫੜਨ ਦਾ ਸਭ ਤੋਂ ਚੰਗਾ ਤਰੀਕਾ ਇਹ ਹੈ ਕਿ ਉਸ ਨੂੰ ਲੱਗੇ ਕਿ ਉਸਨੇ ਚੂਹਾ ਘੇਰ ਲਿਆ ਏ। ਉਹਨਾਂ ਨੇ ਆਪਣਾ ਗਲਾਸ ਚੱਕਿਆ, ਪਰ ਉਸੇ ਪਲ ਜਦ ਸਾਰਿਆਂ ਦਾ ਧਿਆਨ ਇੱਧਰ-ਉੱਧਰ ਹੋਇਆ ਤਾਂ ਉਹਨਾਂ ਨੇ ਇੱਕ ਚਾਲ ਚੱਲੀ ਤੇ ਆਪਣਾ ਗਿਲਾਸ ਹੌਲੀ ਦੇਣੇ ਨਿਰਮਲਾ ਜੀ ਦੇ ਗਿਲਾਸ ਨਾਲ ਬਦਲ ਦਿੱਤਾ। ਨਿਰਮਲਾ ਜੀ, ਜੋਤੀ ਦੀ ਮਾਂ।
ਇੱਕ ਸਿੱਧੀ ਸਾਦੀ ਘਰੇਲੂ ਔਰਤ ਸੀ, ਮਿਡਲ ਕਲਾਸ ਔਰਤ, ਜੋ ਹਮੇਸ਼ਾ ਆਪਣੀ ਧੀ ਦੀ ਤਾਰੀਫ਼ ਕਰਦੀ ਰਹਿੰਦੀ ਸੀ। ਉਸ ਨੂੰ ਗੁਰਤੇਜ ਕੌਰ ਪਸੰਦ ਤਾਂ ਸੀ, ਪਰ ਦੋਨਾਂ ਦਾ ਜ਼ਿਆਦਾ ਘੁਲਣਾ ਮਿਲਣਾ ਕਦੇ ਨਹੀਂ ਸੀ ਹੋਇਆ। ਨਿਰਮਲਾ ਜੀ ਨੇ ਬਿਨਾਂ ਸੋਚੇ ਸਮਝੇ ਉਹ ਗਿਲਾਸ ਚੱਕਿਆ ਤੇ ਇੱਕ ਘੁੱਟ ਪੀਆ। ਪਹਿਲਾਂ ਤਾਂ ਸਭ ਨਾਰਮਲ ਸੀ, ਪਰ ਪੰਜ ਮਿੰਟ ਬਾਅਦ ਹੀ ਨਿਰਮਲਾ ਜੀ ਦੇ ਚਿਹਰੇ ਦਾ ਰੰਗ ਉੜਨ ਲੱਗਿਆ। ਉਹਨਾਂ ਨੇ ਆਪਣਾ ਗਲਾ ਫੜਿਆ, ਜਿਵੇਂ ਕੁਝ ਅਟਕ ਗਿਆ। ਸਾਹ ਤੇਜ਼ ਹੋ ਗਏ। ਫਿਰ ਉਹਨਾਂ ਦੇ ਬੁੱਲ੍ਹਾਂ ਵਿੱਚੋਂ ਝੱਗ ਨਿਕਲਣ ਲੱਗੀ ਤੇ ਉਹ ਜ਼ਮੀਨ 'ਤੇ ਤੜਪਦੇ ਹੋਏ ਡਿੱਗ ਪਈ। ਕੋਈ ਡਾਕਟਰ ਨੂੰ ਬੁਲਾਓ! ਨਿਰਮਲਾ ਜੀ, ਨਿਰਮਲਾ ਜੀ! ਹਾਲ ਵਿੱਚ ਅਫਰਾ ਤਫਰੀ ਮੱਚ ਗਈ। ਗਿਲਾਸ ਦੇ ਟੁਕੜੇ ਆਲੇ ਦੁਆਲੇ ਖਿਲਰ ਗਏ। ਲੋਕ ਭੱਜ ਦੌੜ ਕਰਨ ਲੱਗੇ। ਗੁਰਜੰਟ ਇੱਕਦਮ ਹੈਰਾਨ ਸੀ। ਉਸ ਦਾ ਚਿਹਰਾ ਪੀਲਾ ਪੈ ਗਿਆ। ਪਰ ਗੁਰਤੇਜ ਕੌਰ ਦੀ ਨਜ਼ਰ ਉਸ ਪਲ ਸਿਰਫ ਇੱਕ ਚਿਹਰੇ 'ਤੇ ਹੀ ਸੀ, ਜੋਤੀ ਦੇ ਚਿਹਰੇ 'ਤੇ। ਉਹਨਾਂ ਨੇ ਦੇਖਿਆ, ਜੋਤੀ ਦੇ ਚਿਹਰੇ 'ਤੇ ਪਹਿਲਾਂ ਇੱਕ ਸ਼ਾਂਤੀ ਸੀ, ਫਿਰ ਤੁਰੰਤ ਉਸਨੇ ਆਪਣੀ ਐਕਟਿੰਗ ਸਟਾਰਟ ਕਰ ਦਿੱਤੀ, ਰੋਣਾ ਧੋਣਾ। ਮੰਮੀ ਜੀ, ਮੰਮੀ ਜੀ, ਤੁਹਾਨੂੰ ਕੀ ਹੋ ਗਿਆ? ਤੁਸੀਂ ਘਬਰਾਓ ਨਾ, ਹੁਣੇ ਡਾਕਟਰ ਨੂੰ ਫੋਨ ਕਰ ਦਿੱਤਾ। ਐਂਬੂਲੈਂਸ ਆਈ, ਨਿਰਮਲਾ ਜੀ ਨੂੰ ਉਸੇ ਵਕਤ ਹਸਪੀਟਲ ਲਿਜਾਇਆ ਗਿਆ। ਆਈ ਸੀ ਯੂ ਦੇ ਬਾਹਰ ਗੁਰਜੰਟ ਤੇ ਜੋਤੀ ਇੱਧਰ-ਉੱਧਰ ਘੁੰਮ ਰਹੇ ਸੀ। ਗੁਰਤੇਜ ਕੌਰ ਇੱਕ ਬੈਂਚ 'ਤੇ ਸ਼ਾਂਤ ਬੈਠੀ ਸੀ, ਪਰ ਉਹਨਾਂ ਦੇ ਦਿਮਾਗ ਵਿੱਚ ਹੁਣ ਪਲਾਨ ਹੋਰ ਵੀ ਜ਼ਿਆਦਾ ਕਲੀਅਰ ਹੋ ਰਿਹਾ ਸੀ। ਡਾਕਟਰ ਫਾਈਲ ਲੈ ਕੇ ਬਾਹਰ ਆਇਆ। ਕੋਈ ਜ਼ਹਿਰੀਲੀ ਚੀਜ਼ ਖਾਧੀ ਸੀ ਮਰੀਜ਼ ਨੇ। ਅਸੀਂ ਸਫਾਈ ਕਰ ਦਿੱਤੀ ਹੈ। ਹਜੇ ਕੰਡੀਸ਼ਨ ਕ੍ਰਿਟੀਕਲ ਹੈ। ਲੱਕੀ ਸੀ ਉਹ, ਜਿਹੜਾ ਤੁਸੀਂ ਹਸਪੀਟਲ ਵਕਤ ਸਿਰ ਲੈ ਆਏ। ਇਹ ਸੁਣਦੇ ਹੀ ਜੋਤੀ ਜ਼ੋਰ-ਜ਼ੋਰ ਨਾਲ ਰੋਣ ਲੱਗੀ। ਕਿਵੇਂ ਹੋ ਗਿਆ ਇਹ ਸਭ? ਜੂਸ ਦੇ ਗਿਲਾਸ ਵਿੱਚ ਕੀ ਸੀ? ਗੁਰਤੇਜ ਕੌਰ ਹੌਲੀ ਦੇਣੇ ਬੋਲੀ, ਡਾਕਟਰ ਸਾਹਿਬ, ਪਾਰਟੀ ਵਿੱਚ ਜੂਸ ਦਾ ਟੇਸਟ ਥੋੜ੍ਹਾ ਕੌੜਾ ਸੀ, ਪਰ ਉਸ ਦਾ ਅਸਰ ਇੰਨਾ ਗਲਤ ਹੋਵੇਗਾ ਇਹ ਨਹੀਂ ਸੀ ਸੋਚਿਆ। ਸ਼ਾਇਦ ਐਕਸਪਾਇਰੀ ਹੋਵੇਗਾ ਜੂਸ। ਜੋਤੀ ਦੇ ਹੱਥ ਕੰਬਣ ਲੱਗੇ। ਉਸ ਦਾ ਚਿਹਰਾ ਇੱਕਦਮ ਸਫੇਦ ਪੈ ਗਿਆ। ਗੁਰਜੰਟ ਨੇ ਉਸ ਵੱਲ ਵੇਖਿਆ, ਜਿਵੇਂ ਕੁਝ ਸਮਝ ਰਿਹਾ ਹੋਵੇ। ਹਸਪਤਾਲ ਤੋਂ ਘਰ ਵਾਪਸ ਆਉਣ ਤੋਂ ਬਾਅਦ ਗੁਰਤੇਜ ਕੌਰ ਆਪਣੇ ਡਰਾਇੰਗ ਰੂਮ ਵਿੱਚ ਬੈਠੀ ਸੀ। ਉਹਨਾਂ ਨੇ ਸੋਚਿਆ, ਮੇਰੀ ਆਪਣੀ ਨੂੰਹ ਮੈਨੂੰ ਮਾਰਨ ਦੀ ਕੋਸ਼ਿਸ਼ ਕਰ ਰਹੀ ਸੀ ਤੇ ਮੇਰਾ ਪੁੱਤ, ਕੀ ਉਹ ਵੀ ਇਸ ਸਾਰੇ ਖੇਲ ਵਿੱਚ ਸ਼ਾਮਿਲ ਹੈ? ਉਸ ਦੀਆਂ ਅੱਖਾਂ ਦੇ ਸਾਹਮਣੇ ਇਹ ਸਭ ਹੋ ਰਿਹਾ ਹੈ। ਗੁਰਤੇਜ ਨੇ ਆਪਣੀ ਡਾਇਰੀ ਕੱਢੀ ਤੇ ਲਿਖਿਆ, ਅੱਜ ਮੇਰੀ ਜ਼ਿੰਦਗੀ ਦੀ ਇੱਕ ਨਵੀਂ ਲੜਾਈ ਸ਼ੁਰੂ ਹੋ ਗਈ ਹੈ, ਉਹ ਵੀ ਆਪਣਿਆਂ ਦੇ ਨਾਲ। ਪਰ ਮੈਂ ਹਾਰੂੰਗੀ ਨਹੀਂ। ਮੈਨੂੰ ਹਰ ਚਾਲ ਸੋਚ ਸਮਝ ਕੇ ਚੱਲਣੀ ਹੋਵੇਗੀ ਤੇ ਹੁਣ ਮੈਨੂੰ ਸਬੂਤ ਇਕੱਠੇ ਕਰਨੇ ਹੋਣਗੇ। ਸਵੇਰੇ ਗੁਰਜੰਟ ਉਹਨਾਂ ਦੇ ਕਮਰੇ ਵਿੱਚ ਆਇਆ। ਉਸ ਦਾ ਚਿਹਰਾ ਸੀਰੀਅਸ ਸੀ। ਮਾਂ, ਮੈਂ ਸੋਚ ਰਿਹਾ ਹੁਣ ਤੁਹਾਨੂੰ ਆਰਾਮ ਦੀ ਜ਼ਰੂਰਤ ਹੈ। ਤੁਹਾਨੂੰ ਇੱਕ ਸੇਫ ਜਗ੍ਹਾ ਸ਼ਿਫਟ ਹੋ ਜਾਣਾ ਚਾਹੀਦਾ ਹੈ।
ਇੱਕ ਓਲਡ ਏਜ ਹੋਮ ਹੈ, ਉੱਥੇ ਬੈਸਟ ਸੁਵਿਧਾਵਾਂ ਨੇ, ਡਾਕਟਰਜ਼ ਨੇ, ਲਗਜ਼ਰੀ ਰੂਮ ਨੇ। ਸਿਰਫ ਤਿੰਨ ਕਰੋੜ ਸਾਲਾਨਾ ਖਰਚਾ ਉੱਥੇ ਦਾ। ਤੇ ਇੱਕ ਪਲ ਦੇ ਲਈ ਰੁਕਿਆ। ਤੇ ਹਾਂ ਮਾਂ, ਪਾਵਰ ਆਫ ਅਟਰਨੀ ਸਾਈਨ ਕਰਨਾ ਹੋਵੇਗਾ ਤਾਂ ਕਿ ਅਸੀਂ ਤੁਹਾਡੇ ਫੰਡਜ਼ ਮੈਨੇਜ ਕਰ ਸਕੀਏ। ਗੁਰਤੇਜ ਕੌਰ ਨੇ ਉਸ ਦੀਆਂ ਅੱਖਾਂ ਵਿੱਚ ਦੇਖਿਆ। ਦਿਲ ਵਿੱਚ ਦਰਦ ਸੀ। ਸੋਚਿਆ, ਇਹੀ ਪੁੱਤ ਹੈ ਜਿਸ ਦੇ ਲਈ ਉਹਨਾਂ ਨੇ ਆਪਣੀ ਜ਼ਿੰਦਗੀ ਲੁਟਾ ਦਿੱਤੀ। ਅੱਜ ਉਹਨਾਂ ਨੂੰ ਇੱਕ ਡੀਲ ਦੀ ਤਰ੍ਹਾਂ ਦੇਖ ਰਿਹਾ ਸੀ। ਉਹਨਾਂ ਦੇ ਚਿਹਰੇ 'ਤੇ ਹੁਣ ਵੀ ਸ਼ਾਂਤੀ ਸੀ। ਉਹਨਾਂ ਨੇ ਬਸ ਮੁਸਕਰਾ ਕੇ ਕਿਹਾ, ਪੁੱਤ, ਮੈਂ ਸੋਚੂੰਗੀ। ਪਰ ਉਹਨਾਂ ਦੇ ਮਨ ਵਿੱਚ ਇੱਕ ਹੀ ਗੱਲ ਚੱਲ ਰਹੀ ਸੀ, ਇਹ ਸਿਰਫ ਇੱਕ ਇਤਫਾਕ ਹੈ ਜਾਂ ਇੱਕ ਮਾਸਟਰ ਪਲਾਨ ਹੈ? ਨੂੰਹ ਨੇ ਮਾਰਨ ਦੀ ਕੋਸ਼ਿਸ਼ ਕੀਤੀ ਹੈ ਤੇ ਪੁੱਤ ਓਲਡ ਏਜ ਹੋਮ ਭੇਜਣ ਦੀ ਗੱਲ ਕਰ ਰਿਹਾ ਹੈ। ਗੁਰਤੇਜ ਕੌਰ ਨੇ ਗੁਰਜੰਟ ਨਾਲ ਗੱਲਾਂ ਕਰਨ ਤੋਂ ਬਾਅਦ ਸਾਰੀ ਰਾਤ ਸੋਚਿਆ। ਉਹਨਾਂ ਦੇ ਦਿਮਾਗ ਵਿੱਚ ਸਿਰਫ ਇੱਕ ਗੱਲ ਘੁੰਮ ਰਹੀ ਸੀ, ਮੇਰਾ ਪੈਸਾ ਤੇ ਮੇਰੀ ਜ਼ਿੰਦਗੀ ਖਤਰੇ ਵਿੱਚ ਹੈ। ਸਵੇਰੇ ਉਹਨਾਂ ਨੇ ਇੱਕ ਫੈਸਲਾ ਲਿਆ ਤੇ ਉਸੇ ਵਕਤ ਆਪਣੇ ਵਕੀਲ ਸੁਖਦੇਵ ਸਿੰਘ ਨੂੰ ਬੁਲਾਇਆ। ਸੁਖਦੇਵ ਸਿੰਘ ਗੁਰਤੇਜ ਕੌਰ ਦੇ ਪੁਰਾਣੇ ਦੋਸਤ ਤੇ ਪ੍ਰੋਫੈਸ਼ਨਲ ਵਕੀਲ ਸੀ, ਜੋ ਹਮੇਸ਼ਾ ਔਖੇ ਵਕਤ ਵਿੱਚ ਵੀ ਉਹਨਾਂ ਦੇ ਨਾਲ ਖੜ੍ਹੇ ਰਹੇ। ਆਫਿਸ ਵਿੱਚ ਸੁਖਦੇਵ ਸਿੰਘ ਨੇ ਕਿਹਾ, ਗੁਰਤੇਜ, ਮੈਨੂੰ ਤੁਹਾਡੀਆਂ ਗੱਲਾਂ ਸੁਣ ਕੇ ਸਮਝ ਆ ਰਿਹਾ ਤੁਹਾਡੇ ਨੂੰਹ ਪੁੱਤ ਦੀ ਸਾਜ਼ਿਸ਼ ਦਾ ਪਹਿਲਾ ਸਟੈਪ ਤੈਨੂੰ ਦਿਮਾਗੀ ਤੌਰ 'ਤੇ ਬਿਮਾਰ ਦੱਸਣਾ। ਤੂੰ ਅੱਜ ਤੋਂ ਹੀ ਆਪਣੀ ਮੈਂਟਲ ਕੰਡੀਸ਼ਨ ਦਾ ਰਿਕਾਰਡ ਰੱਖ। ਡਾਕਟਰ ਤੋਂ ਸਰਟੀਫਿਕੇਟ ਬਣਵਾ ਕਿ ਤੂੰ ਬਿਲਕੁਲ ਫਿੱਟ ਹੈ। ਗੁਰਤੇਜ ਕੌਰ ਨੇ ਕਿਹਾ, ਸੁਖਦੇਵ, ਮੈਂ ਸਿਰਫ ਆਪਣੇ ਆਪ ਨੂੰ ਫਿੱਟ ਸਾਬਿਤ ਨਹੀਂ ਕਰਨਾ, ਬਲਕਿ ਉਹਨਾਂ ਦੇ ਸਾਰੇ ਪਲਾਨਸ ਦਾ ਪਤਾ ਵੀ ਲਗਾਉਣਾ। ਜੇ ਉਹ ਮੈਨੂੰ ਬਿਮਾਰ ਡਿਕਲੇਅਰ ਕਰਦੇ ਨੇ ਤਾਂ ਮੇਰਾ ਸਾਰਾ ਪੈਸਾ ਤੇ ਡਿਸੀਜ਼ਨ ਦੋਨੋਂ ਉਹਨਾਂ ਦੇ ਹੱਥ ਵਿੱਚ ਚਲੇ ਜਾਣਗੇ। ਸੁਖਦੇਵ ਸਿੰਘ ਨੇ ਸਮਝਾਇਆ, ਆਪਾਂ ਇੱਕ ਪਲੈਨਿੰਗ ਦੇ ਨਾਲ ਚੱਲਦੇ ਹਾਂ। ਗੁਰਜੰਟ ਦੇ ਲਈ ਇੱਕ ਟਰੱਸਟ ਬਣਵਾਵਾਂਗੇ, ਜੋਤੀ ਦੇ ਲਈ ਕੁਝ ਵੀ ਨਹੀਂ ਤੇ ਬਾਕੀ ਰਕਮ ਚੈਰਿਟੀ ਨੂੰ ਦੇ ਦੇਵਾਂਗੇ। ਘਰ ਵਿੱਚ ਸਿਕਿਉਰਿਟੀ ਕੈਮਰੇ ਲਗਾਓ, ਸਭ ਕੁਝ ਰਿਕਾਰਡ ਹੋਣਾ ਚਾਹੀਦਾ। ਗੁਰਤੇਜ ਕੌਰ ਨੇ ਉਸੇ ਦਿਨ ਆਪਣਾ ਪਲਾਨ ਇੰਪਲੀਮੈਂਟ ਕਰਨਾ ਸ਼ੁਰੂ ਕਰ ਦਿੱਤਾ। ਹਿਡਨ ਕੈਮਰੇ ਲਿਵਿੰਗ ਰੂਮ, ਮੇਨ ਹਾਲ ਵਿੱਚ, ਆਫਿਸ ਵਿੱਚ ਲਗਵਾ ਦਿੱਤੇ। ਆਫਿਸ ਦੇ ਬਿੱਲ ਤੇ ਡਾਕੂਮੈਂਟਸ ਆਪ ਚੈੱਕ ਕਰਨੇ ਸ਼ੁਰੂ ਕਰ ਦਿੱਤੇ। ਗੁਰਜੰਟ ਦੇ ਲਈ ਪੰਜਾਹ ਲੱਖ ਤੇ ਜੋਤੀ ਦੇ ਲਈ ਕੁਝ ਨਹੀਂ। ਡਾਕਟਰ ਤੋਂ ਮੈਂਟਲ ਹੈਲਥ ਸਰਟੀਫਿਕੇਟ ਬਣਵਾਏ। ਗੁਰਤੇਜ ਕੌਰ ਨੇ ਗੁਰਜੰਟ ਤੇ ਜੋਤੀ ਦੇ ਅਕਾਊਂਟਸ ਚੈੱਕ ਕਰਨੇ ਵੀ ਸ਼ੁਰੂ ਕੀਤੇ। ਗੁਰਜੰਟ ਦੇ ਬਿਜ਼ਨਸ 'ਤੇ ਦੋ ਕਰੋੜ ਦਾ ਕਰਜ਼ਾ। ਜੋਤੀ ਨੇ ਕ੍ਰੈਡਿਟ ਕਾਰਡ ਤੋਂ ਪੰਜਾਹ ਲੱਖ ਦਾ ਖਰਚਾ ਕੀਤਾ। ਪਿਛਲੇ ਪੰਜ ਸਾਲਾਂ ਵਿੱਚ ਉਹਨਾਂ ਨੇ ਗੁਰਤੇਜ ਕੌਰ ਤੋਂ ਡੇਢ ਕਰੋੜ ਰੁਪਏ ਲਏ ਨੇ।
ਇੱਕ ਹੀ ਸ਼ਬਦ ਉਹਨਾਂ ਦੇ ਦਿਮਾਗ ਵਿੱਚ ਘੁੰਮ ਰਿਹਾ ਸੀ, ਇਹ ਪੈਸਾ ਉਹਨਾਂ ਨੂੰ ਸਿਰਫ ਪਾਵਰ ਤੇ ਲਾਈਫ ਸਟਾਈਲ ਦੇ ਲਈ ਚਾਹੀਦਾ, ਮੇਰੇ ਲਈ ਨਹੀਂ। ਦੋ ਦਿਨ ਬਾਅਦ ਨਿਰਮਲਾ ਜੀ ਠੀਕ ਹੋ ਕੇ ਹਸਪਤਾਲ ਤੋਂ ਘਰ ਆ ਗਈ। ਗੁਰਤੇਜ ਕੌਰ ਨੂੰ ਹੌਲੀ ਦੇਣੇ ਕਿਹਾ, ਮੈਨੂੰ ਯਾਦ ਹੈ ਜੂਸ ਦਾ ਟੇਸਟ ਕੌੜਾ ਸੀ। ਮੈਂ ਦੇਖਿਆ ਸੀ ਜੋਤੀ ਦੇ ਕੋਲ ਇੱਕ ਛੋਟੀ ਜਿਹੀ ਬੋਤਲ ਸੀ। ਮੈਨੂੰ ਸ਼ੱਕ ਹੈ ਕਿ ਉਸਨੇ ਮੇਰੀ ਜਾਨ ਲੈਣ ਦੀ ਕੋਸ਼ਿਸ਼ ਕੀਤੀ ਹੈ। ਗੁਰਤੇਜ ਕੌਰ ਨੇ ਮੁਸਕਰਾਉਂਦੇ ਹੋਏ ਕਿਹਾ, ਨਿਰਮਲਾ ਜੀ, ਸੱਚ ਇਹ ਹੈ ਕਿ ਉਹ ਗਿਲਾਸ ਤੁਹਾਡੇ ਲਈ ਨਹੀਂ ਸੀ, ਮੇਰੇ ਲਈ ਸੀ। ਮੈਂ ਜਾਣਬੁੱਝ ਕੇ ਗਿਲਾਸ ਬਦਲ ਦਿੱਤੇ। ਨਿਰਮਲਾ ਜੀ ਦੇ ਚਿਹਰੇ ਦਾ ਰੰਗ ਉੱਡ ਗਿਆ। ਮਤਲਬ ਮੇਰੀ ਧੀ ਤੁਹਾਨੂੰ ਮਾਰਨਾ ਚਾਹੁੰਦੀ ਸੀ? ਜੀ ਹਾਂ, ਮੈਨੂੰ ਤਾਂ ਲੱਗ ਰਿਹਾ ਹੈ ਮੇਰਾ ਪੁੱਤ ਵੀ ਇਸ ਸਭ ਵਿੱਚ ਸ਼ਾਮਿਲ ਹੈ। ਹੁਣ ਮੈਨੂੰ ਤੁਹਾਡੀ ਮਦਦ ਚਾਹੀਦੀ ਹੈ ਉਹਨਾਂ ਦਾ ਅਸਲੀ ਚਿਹਰਾ ਸਾਹਮਣੇ ਲਿਆਉਣ ਵਿੱਚ। ਨਿਰਮਲਾ ਜੀ ਨੇ ਕੁਝ ਸੋਚਦਿਆਂ ਹਾਂ ਕਰ ਦਿੱਤੀ। ਇਹ ਇੱਕ ਗਰੁੱਪ ਬਣ ਗਿਆ ਦੋ ਔਰਤਾਂ ਦਾ, ਨਾਲ ਖੜ੍ਹੀਆਂ ਸੀ ਇੱਕ ਸਾਂਝੇ ਉਦੇਸ਼ ਦੇ ਲਈ। ਗੁਰਤੇਜ ਕੌਰ ਨੇ ਪ੍ਰਾਈਵੇਟ ਇਨਵੈਸਟੀਗੇਟਰ ਦੀਪਿਕਾ ਨੂੰ ਇਸ ਕੰਮ ਲਈ ਲਗਾ ਦਿੱਤਾ। ਦੀਪਿਕਾ ਇੱਕ ਤੇਜ਼, ਚਲਾਕ ਤੇ ਤਜਰਬੇਕਾਰ ਇਨਵੈਸਟੀਗੇਟਰ ਸੀ। ਦੀਪਿਕਾ ਨੇ ਗੁਰਜੰਟ ਤੇ ਜੋਤੀ ਦੇ ਰੋਜ਼ ਦੇ ਕੰਮਾਂ 'ਤੇ ਨਿਗਾਹ ਰੱਖਣੀ ਸ਼ੁਰੂ ਕਰ ਦਿੱਤੀ। ਉਸਨੇ ਦੇਖਿਆ ਗੁਰਜੰਟ ਤੇ ਜੋਤੀ 'ਤੇ ਦੋ ਲੋਨ ਚੱਲ ਰਹੇ ਨੇ। ਜੋਤੀ ਨੇ ਗੁਰਤੇਜ ਕੌਰ ਲਈ ਚਾਰ ਕਰੋੜ ਦੀ ਇੱਕ ਲਾਈਫ ਇੰਸ਼ੋਰੈਂਸ ਪਾਲਿਸੀ ਲਈ ਹੈ। ਗੁਰਜੰਟ ਇੱਕ ਡਾਕਟਰ ਨੂੰ ਹਰ ਮਹੀਨੇ ਪੈਸੇ ਭੇਜ ਰਿਹਾ ਹੈ, ਜੋ ਇੱਕ ਦਿਮਾਗ ਦਾ ਡਾਕਟਰ ਹੈ। ਦੀਪਿਕਾ ਨੇ ਰਿਪੋਰਟ ਦਿੱਤੀ, ਸਭ ਕਲੀਅਰ ਹੈ। ਦੋਨਾਂ ਦੀ ਪਲੈਨਿੰਗ ਇਹ ਸੀ, ਗੁਰਤੇਜ ਕੌਰ ਨੂੰ ਮੈਂਟਲੀ ਅਸਤ-ਵਿਅਸਤ ਡਿਕਲੇਅਰ ਕਰਕੇ ਪੈਸਾ ਹੜੱਪਣਾ, ਇੰਸ਼ੋਰੈਂਸ ਕੰਪਨੀ ਤੋਂ ਕਲੇਮ ਲੈਣਾ ਤੇ ਓਲਡ ਏਜ ਹੋਮ ਵਿੱਚ ਸ਼ਿਫਟ ਕਰਵਾਉਣਾ। ਗੁਰਤੇਜ ਕੌਰ ਨੇ ਐਕਟਿੰਗ ਸਟਾਰਟ ਕੀਤੀ ਜਿਵੇਂ ਉਹ ਕੁਝ ਬਿਮਾਰ ਹੋਵੇ। ਗੁਰਜੰਟ ਨੂੰ ਬੋਲਿਆ ਕਿ ਉਹ ਓਲਡ ਏਜ ਹੋਮ ਵਿੱਚ ਸ਼ਿਫਟ ਹੋ ਜਾਵੇਗੀ। ਪਾਵਰ ਆਫ ਅਟਰਨੀ ਸਾਈਨ ਕਰਨ ਦੇ ਲਈ ਐਕਟਿੰਗ ਕੀਤੀ। ਗੁਰਜੰਟ ਤੇ ਜੋਤੀ ਖੁਸ਼ੀ ਵਿੱਚ ਪਾਗਲ ਹੋ ਗਏ। ਗੁਰਤੇਜ ਕੌਰ ਦੇ ਦਿਮਾਗ ਵਿੱਚ ਸਾਰਾ ਪਲਾਨ ਤਿਆਰ ਸੀ ਤੇ ਲੁਕਾ ਕੇ ਲਗਾਏ ਕੈਮਰੇ ਨੇ ਹਰ ਇੱਕ ਚੀਜ਼ ਨੂੰ ਰਿਕਾਰਡ ਕਰ ਲਿਆ। ਜੋਤੀ ਕੋਲ ਛੋਟੀ ਜਿਹੀ ਬੋਤਲ ਗੁਰਜੰਟ ਦੇ ਮੈਸੇਜ ਕਿ ਅੱਜ ਰਾਤ ਕੁਝ ਹੋਣ ਵਾਲਾ ਟਾਈਪ ਦੇ ਸੀ। ਗੁਰਤੇਜ ਕੌਰ ਨੇ ਆਪਣੀ ਡਾਇਰੀ ਵਿੱਚ ਲਿਖਿਆ, ਇਹ ਸਭ ਪੈਸਾ ਤੇ ਪਾਵਰ ਲਈ ਹੋ ਰਿਹਾ। ਨੂੰਹ ਪੁੱਤ ਨੇ ਮੈਨੂੰ ਸਮਝਿਆ ਹੀ ਨਹੀਂ। ਮੈਂ ਜ਼ਿੰਦਗੀ ਨੂੰ ਕੱਟਣਾ ਨਹੀਂ, ਖੁੱਲ੍ਹ ਕੇ ਜਿਊਣਾ। ਉਹਨਾਂ ਦੇ ਦਿਲ ਵਿੱਚ ਇੱਕ ਮਿਕਸ ਜਿਹਾ ਦਰਦ ਚੱਲ ਰਿਹਾ ਸੀ। ਬਗੀਚੇ ਦੀ ਖੁਸ਼ਬੂ ਵਿੱਚ ਗੁਰਜੰਟ ਤੇ ਜੋਤੀ ਦਾ ਪਲਾਨ ਚੱਲ ਰਿਹਾ ਸੀ। ਉਹਨਾਂ ਨੇ ਸੋਚਿਆ ਗੁਰਤੇਜ ਕੌਰ ਨੂੰ ਮਾਨਸਿਕ ਤੌਰ 'ਤੇ ਪਰੇਸ਼ਾਨ ਕਰਾਂਗੇ ਤੇ ਪਾਵਰ ਆਫ ਅਟਰਨੀ ਲੈ ਕੇ ਉਹਨਾਂ ਨੂੰ ਓਲਡ ਏਜ ਹੋਮ ਵਿੱਚ ਸ਼ਿਫਟ ਕਰ ਦੇਵਾਂਗੇ ਤੇ ਫਿਰ ਲਾਈਫ ਇੰਸ਼ੋਰੈਂਸ ਤੇ ਟਰੱਸਟ ਦਾ ਪੈਸਾ ਆਪਣੇ ਹੱਥ ਵਿੱਚ ਲੈ ਲਵਾਂਗੇ। ਪਰ ਗੁਰਤੇਜ ਕੌਰ ਸਭ ਕੁਝ ਪਹਿਲਾਂ ਤੋਂ ਹੀ ਸਮਝ ਚੁੱਕੀ ਸੀ। ਇੱਕ ਸਵੇਰ ਗੁਰਤੇਜ ਕੌਰ ਨੇ ਗੁਰਜੰਟ ਨੂੰ ਬੁਲਾਇਆ, ਪੁੱਤ, ਸ਼ਾਇਦ ਤੁਸੀਂ ਸਹੀ ਕਹਿ ਰਹੇ ਹੋ, ਮੈਂ ਓਲਡ ਏਜ ਹੋਮ ਵਿੱਚ ਸ਼ਿਫਟ ਹੋ ਜਾਵਾਂਗੀ ਤੇ ਪੇਪਰ ਵੀ ਤੁਹਾਡੇ ਨਾਮ 'ਤੇ ਸਾਈਨ ਕਰ ਦਿੰਨੀ ਹਾਂ।
ਗੁਰਜੰਟ ਤੇ ਜੋਤੀ ਖੁਸ਼ੀ ਵਿੱਚ ਪਾਗਲ ਹੋ ਗਏ। ਅਗਲੀ ਸਵੇਰ ਗੁਰਜੰਟ ਤੇ ਜੋਤੀ ਡਾਕੂਮੈਂਟਸ ਲੈ ਆਏ। ਉਹਨਾਂ ਦੀ ਖੁਸ਼ੀ ਤੇ ਲਾਲਚ ਦੋਨੋਂ ਸਾਫ਼-ਸਾਫ਼ ਦਿਖ ਰਹੇ ਸੀ। ਇੱਕਦਮ ਬਾਹਰ ਗੇਟ ਤੇ ਬੈਲ ਹੋਈ, ਪਰ ਜਦ ਉਹਨਾਂ ਨੇ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਇੰਸਪੈਕਟਰ ਰਮਨ ਆਪਣੀ ਟੀਮ ਦੇ ਨਾਲ ਖੜ੍ਹੀ ਸੀ। ਇੰਸਪੈਕਟਰ ਰਮਨ ਨੇ ਕਿਹਾ, ਜੋਤੀ ਜੀ, ਤੁਹਾਨੂੰ ਸਾਡੇ ਨਾਲ ਚੱਲਣਾ ਪਵੇਗਾ। ਪਰ ਕਿਉਂ? ਮੈਂ ਕੀ ਕੀਤਾ? ਨਿਰਮਲਾ ਜੀ ਨੂੰ ਜੋ ਜ਼ਹਿਰ ਦਿੱਤਾ ਗਿਆ ਸੀ, ਉਹੀ ਜ਼ਹਿਰ ਦੀ ਬੋਤਲ ਤੁਹਾਡੇ ਪਰਸ ਵਿੱਚ ਹੈ। ਤੁਸੀਂ ਗੁਰਤੇਜ ਕੌਰ ਜੀ ਤੇ ਲਾਈਫ ਇੰਸ਼ੋਰੈਂਸ ਪਾਲਿਸੀ ਲਈ ਹੋਈ ਹੈ, ਜਿਸ ਦੇ ਬਾਰੇ ਵਿੱਚ ਉਹਨਾਂ ਨੂੰ ਹੀ ਨਹੀਂ ਪਤਾ। ਕਮਰੇ ਵਿੱਚ ਪੂਰੀ ਤਰ੍ਹਾਂ ਸੰਨਾਟਾ ਛਾ ਗਿਆ। ਜੋਤੀ ਦੇ ਚਿਹਰੇ ਦਾ ਰੰਗ ਪੀਲਾ ਪੈ ਗਿਆ। ਗੁਰਜੰਟ ਦੇ ਬੁੱਲ੍ਹਾਂ ਵਿੱਚ ਵੀ ਸ਼ਬਦ ਨਹੀਂ ਸੀ ਨਿਕਲ ਰਹੇ। ਗੁਰਤੇਜ ਕੌਰ ਨੇ ਸ਼ਾਂਤ ਆਵਾਜ਼ ਵਿੱਚ ਕਿਹਾ, ਜੋਤੀ, ਮੈਂ ਤੈਨੂੰ ਗਲਾਸ ਵਿੱਚ ਜ਼ਹਿਰ ਪਾਉਂਦੇ ਹੋਏ ਦੇਖ ਲਿਆ ਸੀ। ਮੈਂ ਜਾਣ-ਬੁੱਝ ਕੇ ਗਲਾਸ ਬਦਲ ਦਿੱਤੇ। ਤੂੰ ਆਪਣੀ ਮਾਂ ਨੂੰ ਮਾਰਨ ਵਾਲੀ ਸੀ ਜਾਂ ਮੈਨੂੰ? ਨਿਰਮਲਾ ਜੀ ਦੀ ਮਦਦ ਨਾਲ ਮੈਂ ਪਲਾਨ ਫੇਲ ਕਰ ਦਿੱਤਾ। ਗੁਰਜੰਟ ਦਾ ਚਿਹਰਾ ਵੀ ਪੀਲਾ ਪੈ ਗਿਆ। ਉਸਨੇ ਕਿਹਾ, ਮਾਂ, ਮੈਨੂੰ ਸਿਰਫ ਓਲਡ ਏਜ ਹੋਮ ਤੇ ਪਾਵਰ ਆਫ ਅਟਰਨੀ the plan ਪਤਾ ਸੀ, ਜ਼ਹਿਰ ਦਾ ਨਹੀਂ। ਪਰ ਇੰਸਪੈਕਟਰ ਰਮਨ ਦੇ ਕੋਲ ਉਸਦੇ ਫੋਨ ਮੈਸੇਜ ਤੇ ਹੋਰ ਕਈ ਤਰ੍ਹਾਂ ਦੀਆਂ ਫੁਟੇਜ ਸੀ। ਜੋਤੀ ਨੇ ਇਹ ਸਾਰਾ ਕੁਝ ਕਿਵੇਂ ਪਲਾਨ ਕੀਤਾ? ਗੁਰਜੰਟ ਦੇ ਮੈਸੇਜ ਕਿ ਅੱਜ ਰਾਤ ਨੂੰ ਕੁਝ ਹੋਣ ਵਾਲਾ ਟਾਈਪ ਦੇ ਸੀ। ਗੁਰਤੇਜ ਕੌਰ ਨੇ ਗੁਰਜੰਟ ਨੂੰ ਦੇਖਿਆ ਤੇ ਕਿਹਾ, ਤੂੰ ਮੈਨੂੰ ਅੱਜ ਤੱਕ ਸਮਝ ਨਹੀਂ ਸਕਿਆ। ਮੇਰਾ ਅਸਲੀ ਪੈਸਾ ਟਰੱਸਟ ਵਿੱਚ ਸੁਰੱਖਿਅਤ ਹੈ। ਗੁਰਜੰਟ ਦਾ ਰੰਗ ਉੱਡ ਗਿਆ। ਕੇਸ ਕੋਰਟ ਵਿੱਚ ਗਿਆ। ਸਾਰੇ ਸਬੂਤ ਜੋਤੀ ਅਤੇ ਗੁਰਜੰਟ ਦੇ ਖਿਲਾਫ ਸੀ। ਜੋਤੀ ਨੂੰ ਆਪਣੀ ਸੱਸ ਨੂੰ ਮਾਰਨ ਦੀ ਕੋਸ਼ਿਸ਼ ਕਰਨ ਦੇ ਜੁਰਮ ਵਿੱਚ ਪੰਦਰਾਂ ਸਾਲ ਦੀ ਸਜ਼ਾ ਮਿਲੀ। ਗੁਰਜੰਟ ਨੂੰ ਫਰਾਡ ਕਰਨ ਦੇ ਲਈ ਤੇ ਆਪਣੀ ਮਾਂ ਨੂੰ ਧੋਖਾ ਦੇਣ ਦੇ ਇਲਜ਼ਾਮ ਵਿੱਚ ਤਿੰਨ ਸਾਲ ਦੀ ਸਜ਼ਾ। ਉਹਨਾਂ ਦੀ ਸਾਰੀ ਪ੍ਰਾਪਰਟੀ ਜ਼ਬਤ ਕਰ ਲਈ ਗਈ। ਗੁਰਤੇਜ ਕੌਰ ਨੇ ਇੱਕ ਵਾਰ ਫਿਰ ਰਿਅਲਾਈਜ਼ ਕੀਤਾ, ਪੈਸਾ ਇਨਸਾਨ ਦੇ ਅੰਦਰ ਸਭ ਤੋਂ ਚੰਗਾ ਤੇ ਸਭ ਤੋਂ ਬੁਰਾ ਰੂਪ ਬਾਹਰ ਕੱਢ ਲਿਆਉਂਦਾ ਹੈ। ਤਿੰਨ ਮਹੀਨੇ ਬਾਅਦ ਗੁਰਤੇਜ ਕੌਰ ਆਪਣੇ ਬਗੀਚੇ ਵਿੱਚ ਬੈਠੀ ਸੀ। ਹਵਾ ਚੱਲ ਰਹੀ ਸੀ, ਫੁੱਲ ਖੁਸ਼ਬੂ ਫੈਲਾ ਰਹੇ ਸੀ। ਨਿਰਮਲਾ ਜੀ ਹੁਣ ਉਹਨਾਂ ਦੀ ਚੰਗੀ ਦੋਸਤ ਬਣ ਗਈ ਸੀ। ਉਹਨਾਂ ਦੀ ਪੋਤੀ ਸਿਮਰਨ, ਜੋ ਵਕੀਲ ਬਣਨ ਦੀ ਪੜ੍ਹਾਈ ਕਰ ਰਹੀ ਸੀ, ਫੋਨ ਤੇ ਬੋਲੀ, ਦਾਦੀ ਮਾਂ, ਤੁਸੀਂ ਮੇਰੇ ਆਦਰਸ਼ ਹੋ। ਤੁਸੀਂ ਮੈਨੂੰ ਸਿਖਾਇਆ ਕਿ ਇੱਕ ਔਰਤ ਕਿਸੇ ਵੀ ਉਮਰ ਵਿੱਚ ਪਾਵਰਫੁਲ ਹੋ ਸਕਦੀ ਹੈ। ਗੁਰਤੇਜ ਕੌਰ ਨੇ ਮੁਸਕਰਾਉਂਦੇ ਹੋਏ ਕਿਹਾ, ਪੁੱਤ, ਕਦੇ ਵੀ ਆਪਣੇ ਬਜ਼ੁਰਗਾਂ ਨੂੰ ਘੱਟ ਨਾ ਸਮਝੋ। ਉਮਰ ਸਿਰਫ ਗਿਣਤੀ ਹੁੰਦੀ ਹੈ। ਸਮਝ ਤੇ ਤਜਰਬਾ ਉਹਨਾਂ ਦੇ ਸਭ ਤੋਂ ਵੱਡੇ ਹਥਿਆਰ ਹੁੰਦੇ ਨੇ। ਜੋ ਦੂਜਿਆਂ ਦੇ ਲਈ ਜ਼ਹਿਰ ਘੋਲਦੇ ਨੇ, ਉਹਨਾਂ ਦਾ ਆਪਣਾ ਹੀ ਜੀਵਨ ਕੌੜਾ ਹੋ ਜਾਂਦਾ ਹੈ। ਤੇ ਫਿਰ ਉਹ ਸ਼ਾਂਤੀ ਨਾਲ ਉੱਥੇ ਹੀ ਬੈਠੀ ਰਹੀ, ਆਪਣੇ ਬਗੀਚੇ ਵਿੱਚ, ਫੁੱਲਾਂ ਤੇ ਖੁਸ਼ਬੂਆਂ ਦੇ ਵਿੱਚ ਇੱਕ ਜਿੱਤ ਦੀ ਮੁਸਕਾਨ ਦੇ ਨਾਲ, ਪਰ ਅੰਦਰ ਹੀ ਅੰਦਰ ਆਪਣੇ ਨੂੰਹ ਪੁੱਤ ਦੇ ਲਈ ਦਰਦ ਵੀ ਸੀ।
ਉਮੀਦ ਕਰਦੀ ਹਾਂ ਅੱਜ ਦੀ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਕਹਾਣੀ ਪਸੰਦ ਆਈ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਅੱਜ ਲਈ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।